ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਹਮੇਸ਼ਾ ਗੱਲ ਕੀਤੀ ਹੈ ਕਿ ਸਿੱਖਾਂ ਸਰਦਾਰਾਂ ਨੇ ਮੁਸਲਮਾਨਾਂ ਨੂੰ ਸਪੋਰਟ ਕੀਤਾ ਹੈ, ਮੁਸਲਮਾਨਾਂ ਦੀ ਹਿਫਾਜ਼ਤ ਕੀਤੀ ਹੈ। ਫਿਰ ਇੱਕ ਵਾਰੀ ਇੰਜ ਹੋਇਆ, ਛੇ ਮੁਸਲਮਾਨ ਲੜਕੀਆਂ ਦੀ ਸਿੱਖਾਂ ਸਰਦਾਰਾਂ ਨੇ ਇੱਜ਼ਤ ਬਚਾਈ, ਉਹਨਾਂ ਦੀ ਜਾਨ ਬਚਾਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਾਹਿਫਾਜ਼ਤ ਉਹਨਾਂ ਦੇ ਘਰ ਛੱਡਿਆ। ਇਹ ਵੀਡੀਓ ਜਿਹੜੇ ਮੁਸਲਮਾਨ ਦੇਖ ਰਹੇ ਨੇ, ਐਂਡ ਤੱਕ ਵੀਡੀਓ ਦੇਖਣਾ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਕੀ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
चाय पियेंगे थोड़ा?
नहीं नहीं, अभी नहीं, बिल्कुल।
नहीं, एक कप चाय पियेंगे यार। नहीं, एक ही कप चाय पियेंगे।
नहीं, नहीं, अभी अभी जाना है, फिर उसके बाद बहुत दूर जाना है।
ਸਾਧ ਸੰਗਤ ਜੀ, ਜੋ ਗੁਰੂ ਮਹਾਰਾਜ ਜੀ ਨੇ ਸਾਨੂੰ ਬੱਤੀ ਕੁੜੀਆਂ ਨੂੰ ਘਰ ਘਰ ਪਹੁੰਚਾਉਣ ਦੀ ਸੇਵਾ ਲਾਈ ਸੀਗੀ, ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ, ਸੰਗਤਾਂ ਦੀ ਅਸੀਸਾਂ ਨਾਲ ਉਹ ਕੰਮ ਅਸੀਂ ਪੂਰਾ ਕਰ ਲਿਆ।
ਸਿੱਖਾਂ ਨੇ ਇੱਕ ਵਾਰ ਫਿਰ ਤੋਂ ਅਜਿਹਾ ਕਾਰਜ ਕੀਤਾ ਹੈ ਜਿਸ ਦੇ ਨਾਲ ਪੂਰੀ ਸਿੱਖ ਕੌਮ ਦਾ ਸਿਰ ਇੱਕ ਵਾਰ ਫਿਰ ਤੋਂ ਮਾਣ ਦੇ ਨਾਲ ਉੱਚਾ ਹੋਇਆ ਹੈ। ਜਿਨ੍ਹਾਂ ਕਸ਼ਮੀਰੀ ਕੁੜੀਆਂ ਨੂੰ ਬਾਕੀ ਲੋਕਾਂ ਵੱਲੋਂ ਮਜ਼ਾਕ ਦੇ ਪਾਤਰ ਬਣਾਇਆ ਜਾ ਰਿਹਾ ਹੈ, ਉਹਨਾਂ ਕਸ਼ਮੀਰੀ ਕੁੜੀਆਂ ਨੂੰ ਪੰਜਾਬ ਅਤੇ ਹੋਰ ਰਾਜਾਂ ਤੋਂ ਸਿੱਖਾਂ ਵੱਲੋਂ ਬੜੇ ਸਤਿਕਾਰ ਸਹਿਤ ਉਹਨਾਂ ਦੇ ਘਰ ਕਸ਼ਮੀਰ ਪਹੁੰਚਾਇਆ ਗਿਆ, ਜਿਸ ਤੋਂ ਬਾਅਦ ਆਪਣੀਆਂ ਧੀਆਂ ਨੂੰ ਮਿਲਣ ਤੇ ਮਾਪੇ ਕਾਫੀ ਖੁਸ਼ ਵੀ ਨੇ ਅਤੇ ਸਿੱਖਾਂ ਦਾ ਧੰਨਵਾਦ ਕਰ ਰਹੇ ਨੇ। ਤੁਸੀਂ ਵੀ ਵੇਖੋ ਦਿੱਲੀ ਦੇ ਸਿੱਖਾਂ ਦੀ ਇਹ ਵੀਡੀਓ।
तो कॉल कर रहे थे ना आप?
हाँ, मैंने ही कॉल किया।
अब आपकी बेटा पहुंच गई।
आप आप क्यों निकल गए?
हमें बाहर और बच्चे हैं।
नहीं, पहले चाय पियेंगे थोड़ा।
नहीं नहीं, अभी नहीं, बिल्कुल।
नहीं, एक कप चाय पियेंगे यार। नहीं, एक ही कप चाय पियेंगे।
नहीं, नहीं, अभी अभी जाना है, फिर उसके बाद बहुत दूर जाना है।
इनने मुझे पता पहले जब फोन चल रहा था कि हम अगर मरेंगे तो साथ में मरेंगे, अब मेरी बेटी मुझे अपने साथ है।
तो तो भी एक चाय का पियेंगे।
नहीं, फिर कभी पियेंगे, आएंगे कभी, जिंदगी रही तो आपके पास फिर दोबारा आएंगे।
शुक्रगुजार रही है कि आ, जो संगत के ये टीम है, सरदारों की टीम, उन्होंने आज हमारा साथ दिया, तब जाके ये बच्चे यहाँ।
हाँ। आप कहाँ पर रहते हैं सर?
हम दिल्ली में हैं।
में है। इन्हीं की
कौन सी जगह?
दिल्ली जमुना पार से हम लोग, और साथ में फ्रेंड- हमारे जो फ्रेंड है वो तिलक नगर से हैं।
वजह से आज हम यहाँ पहुंचे। हाँ।
नंबर मेरा लिखो तो भी आप नोट करना है।
आप बोलिए, रिकॉर्डिंग में आ जाएगा आपका नंबर, बोलिए आप।
मेरा number-
Nine five nine six Five double one three nine five.
हाँ जी। आराम से आप बताइए।
Nine five nine six five double one three nine five, Mohammad Shafi.
Mohammad Shafi.
हाँ।
Okay sir.
किसी वक्त भी मेरी जरूरत पड़ी।
अरे सर, आप दिल्ली आइएगा ना कभी।
मैं आता हूँ सर।
हमें खिदमत का मौका दीजिएगा।
आप हमको मौका दीजिए गुलमर्ग आने की।
हाँ, ठीक।
बस बाकी किसी चीज का चिंता नहीं है सर।
ठीक है सर, ठीक है।
बिल्कुल अच्छा तरीके से।
चलो अब अच्छे से रहना बच्चों, ठीक है?
खुदा हाफिज, खुदा हाफिज।
God bless you, God bless you.
Thank you ma'am.
ਵਾਲੇਕੁਮ ਸਲਾਮ। ਵਾਰ ਪੇਟ ਗੁਮਰ ਖੁਸ਼ ਪੇਟ ਸਿਹਤ ਠੀਕ ਹੈ? ਬਿਲਕੁਲ ਠੀਕ ਪੇਟ ਅਸਲ ਪੇਟ ਹੋਗਾ।
ਸ਼ੁਕਰ ਜਹਾਜ਼ ਸੋਰੇ
ਸਾਮਾਨ ਵਾਮਾਨ
ਸੋਰੇ
ਚਲੋ ਬਹਿਓ ਤੇਲ, ਖੁਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਇੱਕ ਹੋਰ ਕੁੜੀ ਨੂੰ ਛੱਡਣ ਆਏ ਸੀਗੇ, ਉਹਦੇ ਘਰ ਛੱਡਿਆ ਗਿਆ। ਮੈਮ ਵੀ ਨਾਲ ਹੈਗੇ ਆ ਤੇ ਉਹਨਾਂ ਦੇ ਘਰ ਹੁਣ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਨਜ਼ਰ ਆਈ ਹੈ। ਚਾਰ ਦਿਨ ਤੋਂ ਉਹਨਾਂ ਨੇ ਕੁਝ ਖਾਧਾ ਨਹੀਂ ਸੀਗਾ, ਹੁਣ ਬਹੁਤ ਖੁਸ਼ ਹੈਗੇ ਆ। ਮਹਾਰਾਜ ਇਦਾਂ ਹੀ ਸਾਰਿਆਂ ਨੂੰ ਬਖਸ਼ੇ, ਬੱਚੇ ਦੇ ਦਰਦ ਬਹੁਤ ਜ਼ਿਆਦਾ ਵੱਡਾ ਹੁੰਦਾ। ਇਹ ਮੈਮ ਦੀ ਹੁਣ ਸਾਰੀ ਦੇ ਸਾਰੀ ਹਿੰਮਤ ਆ, ਵਾਹਿਗੁਰੂ ਇਹਨਾਂ ਨੂੰ ਵੀ ਉਮਰ ਦੇ ਤੇ ਸਾਰੇ ਪਾਸੇ ਪਹੁੰਚ ਸਕਣ। ਇਹ ਸਾਡੇ ਨਾਲ ਆਰਮੀ ਤੋਂ ਵੀ ਜਵਾਨ ਹੈਗੇ ਆ, ਇਹਨਾਂ ਦੀ ਵੀ ਸਾਡੀ ਬਹੁਤ ਬਹੁਤ ਮਿਹਰਬਾਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੇਵਾ ਕਰਨ ਤੋਂ ਬਾਅਦ ਸਿੱਖ ਵੀ ਸਿੱਖ ਹੋਣ ਤੇ ਮਾਣ ਕਰ ਰਹੇ ਨੇ ਤੇ ਉਹਨਾਂ ਵੱਲੋਂ ਇੱਕ ਵੀਡੀਓ ਹੋਰ ਜਾਰੀ ਕੀਤਾ ਗਿਆ ਅਤੇ ਇਸ ਵੀਡੀਓ ਦੇ ਵਿੱਚ ਇੱਕ ਹੋਰ ਭੈਣ ਬਾਰੇ ਸਿੱਖ ਵੱਲੋਂ ਦੱਸਿਆ ਗਿਆ ਕਿ ਕਿਵੇਂ ਇਸ ਕੁੜੀ ਨੇ ਵੀ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਮੁਸ਼ਕਲ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਗੁਰੂ ਮਹਾਰਾਜ ਜੀ ਨੇ ਸਾਨੂੰ ਬੱਤੀ ਕੁੜੀਆਂ ਨੂੰ ਘਰ ਘਰ ਪਹੁੰਚਾਉਣ ਦੀ ਸੇਵਾ ਲਾਈ ਸੀਗੀ, ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ, ਸੰਗਤਾਂ ਦੀ ਅਸੀਸਾਂ ਨਾਲ ਉਹ ਕੰਮ ਅਸੀਂ ਪੂਰਾ ਕਰ ਲਿਆ, ਮਿਸ਼ਨ ਫਤਿਹ ਕਰ ਲਿਆ ਜੀ। ਆਪ ਜੀ ਦਾ ਬਹੁਤ ਬਹੁਤ ਮਿਹਰਬਾਨੀ। ਅਰਦਾਸਾਂ ਕਰਦੇ ਰਹੋ ਕਿਉਂਕਿ ਇੱਥੋਂ ਵੀ ਜਾਣ ਦਾ ਟਾਈਮ ਲੱਗਣਾ ਆ ਤੇ ਇਹ ਏਰੀਆ ਜਿਹੜਾ ਥੋੜਾ ਜਿਹਾ ਖਤਰਨਾਕ ਹੀ ਆ। ਸਾਰੇ ਤੋਂ ਪਹਿਲਾਂ ਤੇ ਇੱਕ ਜੈਕਾਰਾ ਛੱਡਾਂਗੇ ਜੇ ਸਾਡੇ ਕੰਮ ਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਮੇਰੇ ਵੱਡੇ ਭਰਾ, ਛੋਟੇ ਭਰਾ ਦੋਨੋਂ, ਸਰਦਾਰ ਹਰਮੰਦਰ ਸਿੰਘ ਜੀ ਆਹਲੂਵਾਲੀਆ ਤੇ ਬਬਲੂ ਜੀ ਆ ਬਈ। ਇੱਕ ਗੱਲ ਹੋਰ, ਅਸੀਂ ਬਹੁਤ ਦੇਖੀਆਂ ਹੈਗੀਆਂ, ਮਗਰ ਆਪਾਂ ਇੱਕ ਚਾਹੁੰਦੇ ਆ ਕਿ ਆਹ ਕੁੜੀ ਵਰਗੀਆਂ ਹੋਣੀਆਂ ਚਾਹੀਦੀਆਂ, ਜਿਹੜੀ ਸਾਡੀ ਉਮਰ ਤੋਂ ਵੱਧ ਆ।
ਰੁਕਈਆ।
ਇਹਨੇ ਜੋ ਜਿਗਰਾ ਦਿਖਾਇਆ ਹੈ, ਸ਼ਾਇਦ ਅੱਜ ਕੱਲ ਦੇ ਮਰਦਾਂ 'ਚ ਵੀ ਉਹ ਜਿਗਰਾ ਨਹੀਂ। ਇਹ ਇੱਥੋਂ ਤੱਕ ਸਾਡੇ ਨਾਲ ਆਈ ਆ ਔਰ ਸਾਰੇ ਥਾਂ ਤੇ ਉੱਤੇ ਇਦਾਂ ਸ਼ੋਪੀਆਂ ਵਿੱਚ ਜਿੱਥੇ ਪੁਲਿਸ ਵੀ ਆਉਂਦੇ ਡਰਦੀ, ਜਿੱਥੇ ਆਰਮੀ ਵੀ ਆਉਂਦੇ, ਕੁੜੀ ਸਾਡੇ ਨਾਲ ਰਹੀ ਹੈ।
ਸ਼ੋਪੀਆਂ 'ਚ।
ਮਹਾਰਾਜ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਕਿ ਲੋਕਾਂ ਦੀ ਮਦਦ ਇਦਾਂ ਹੀ ਕਰਦੀ ਰਹੇ। ਆਹਲੂਵਾਲੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸ਼ੋਪੀਆਂ ਦੇ ਵਿੱਚ ਆਖਰੀ ਕੁੜੀ
ਸੋ ਜਦੋਂ ਵੀ ਕਿਸੇ ਤੇ ਭੀੜ ਪੈਂਦੀ ਹੈ ਤਾਂ ਸਿੱਖ ਹਮੇਸ਼ਾ ਅੱਗੇ ਆਉਂਦੇ ਨੇ, ਕਿਉਂਕਿ ਸਿੱਖ ਸਰਬੱਤ ਦਾ ਭਲਾ ਚਾਹੁੰਦੇ ਨੇ। ਖੈਰ, ਇਸ ਵੀਡੀਓ ਤੋਂ ਬਾਅਦ ਹੁਣ ਸਿੱਖਾਂ ਦੀ ਇੱਕ ਵਾਰ ਫਿਰ ਤੋਂ ਚਰਚਾ ਹੋਣ ਵਾਲੀ ਹੈ। Bureau report.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਛੇ ਕਸ਼ਮੀਰੀ ਲੜਕੀਆਂ ਦੀ ਜਾਨ ਬਚਾਈ, ਉਹਨਾਂ ਦੀ ਇੱਜ਼ਤ ਬਚਾਈ। ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਦੇ ਦੌਰ ਦੇ ਅੰਦਰ <clears throat> ਜੋ ਸਿੱਖ ਸਰਦਾਰ ਕੰਮ ਕਰ ਰਹੇ ਨੇ, ਜਿਸ ਤਰ੍ਹਾਂ ਇਨਸਾਨੀਅਤ ਦੀ ਖਿਦਮਤ ਕਰ ਰਹੇ ਨੇ, ਫਰੰਟ ਤੇ ਆ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਇੰਜ ਦਾ ਕੰਮ ਕੋਈ ਵੀ ਨਹੀਂ ਕਰ ਰਿਹਾ। ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਤੇ ਮੁਸਲਮਾਨਾਂ ਵਾਸਤੇ ਵੀ। ਅਸੀਂ ਤਾਂ ਕਹੀਦਾ ਸਿੱਖ ਮੁਸਲਮ ਭਾਈਚਾਰਾ ਜ਼ਿੰਦਾਬਾਦ। ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਛੇ ਮੁਸਲਮਾਨ ਲੜਕੀਆਂ ਦੀ ਸਿੱਖ ਸਰਦਾਰਾਂ ਨੇ ਜਾਨ ਬਚਾਈ, ਬਾਹਿਫਾਜ਼ਤ ਉਹਨਾਂ ਨੂੰ ਉਹਨਾਂ ਦੇ ਘਰ ਛੱਡਿਆ, ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਅੱਜ ਕੱਲ੍ਹ ਦੇ ਦੌਰ ਦੇ ਅੰਦਰ ਕੋਈ ਬੰਦਾ ਵੀ ਇੰਜ ਦਾ ਕੰਮ ਨਹੀਂ ਕਰਦਾ। ਅਸੀਂ ਦੇਖ ਰਹੇ ਹਾਂ ਕਿ ਜਿੱਥੇ ਵੀ, ਜਿਸ ਮੁਲਕ ਦੇ ਅੰਦਰ ਵੀ ਕਿਸੇ ਨੂੰ ਜ਼ਰੂਰਤ ਪੇਸ਼ ਆਈ, ਸਿੱਖਾਂ ਸਰਦਾਰਾਂ ਨੇ ਫਰੰਟ ਤੇ ਆ ਕੇ ਲੋਕਾਂ ਦੀ ਮਦਦ ਕੀਤੀ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।